ਇੱਕ ਸਟੱਡੀ ਦੇ ਅਕੋਰਡਿੰਗਲੀ ਭਾਜੀ, ਮੈਨੂੰ ਤਾਂ ਤੁਹਾਡੇ ਅੱਗੇ ਸਟੱਡੀ ਨਾਮ ਲੈਣ ਯੂਜ਼ ਕਰਨ ਤੋਂ ਵੀ ਡਰ ਲੱਗਦਾ।
ਕਾਹਤੋਂ, ਏਦਾਂ ਕਿਉਂ?
ਤੁਸੀਂ ਪਿੱਛੇ ਪਏ ਨੇ ਜਿਹੜੇ ਕਹਿੰਦੇ ਕਿ ਸਟੱਡੀ ਕੇ ਅਕੋਰਡਿੰਗਲੀ ਐਸਾ ਹੁਆ।
ਸਟੱਡੀ ਦਾ ਨਾਮ ਲੈ ਕੇ ਜਨਤਾ ਸ਼ਦਾਈ ਬਹੁਤ ਬਣਾਉਂਦੀ ਨਹੀਂ ਨਾ।
ਨਹੀਂ, ਬਟ ਮੈਂ ਸਟੱਡੀ ਜਿਹੜੀ ਆ ਮੈਂ ਖੁਦ ਪੜ੍ਹਦਾ, ਬਟ ਸਟੱਡੀ ਗੱਲ ਉਹੀ ਆ ਜਾਂਦੀ ਨੇ ਕਿ ਤੁਸੀਂ ਸ਼ਦਾਈ ਬਣਾਉਂਦੇ ਹੋ ਕਿ ਅਗਲੇ ਬੰਦੇ ਨੂੰ ਤੁਸੀਂ ਰਾਈਟ ਗਾਈਡ ਕਰਦੇ ਪਏ।
ਸਟੱਡੀ ਮੈਨੂੰ ਬੜੇ ਆਉਂਦੇ ਆ, "ਭਾਜੀ, ਤੁਸੀਂ ਇਹ ਗੱਲ ਕਹੀ ਆ, ਇਹਦਾ ਸੋਰਸ ਕੀ ਹੈ? ਸੋਰਸ ਕੀ ਹੈ? ਕਿਹੜੀ ਸਟੱਡੀ ਦੇ ਬੇਸ ਦੇ ਉੱਤੇ ਗੱਲ ਕਰਦੇ ਪਏ ਹੋ?" ਉਹ ਵੀਰ, ਮੈਂ ਕਿਹਾ ਜੇ ਤੂੰ ਸਟੱਡੀ ਜਾਂ ਲੱਭਣਾ ਪਿਆ, ਸਟੱਡੀ ਇੰਸਟਾਗ੍ਰਾਮ ਤੇ ਲੱਭੀਦੀ, ਰੀਲਾਂ ਦੇ ਵਿੱਚ ਸਟੱਡੀਆਂ ਲੱਭੀਦੀਆਂ। ਤੁਸੀਂ ਕਿੱਥੇ ਜਾਂਦੇ ਹੋ ਸਟੱਡੀ ਲੱਭਣ ਵਾਸਤੇ?
ਵੈਬਸਾਈਟ ਦੇ।
ਕਦੀ ਇੰਸਟਾਗ੍ਰਾਮ ਤੇ ਗਏ ਹੋ ਤੁਸੀਂ?
ਨਹੀਂ ਭਾਈ, ਕਦੀ।
ਸੋ ਇਹ ਜਿੰਨੇ ਵੀ ਨੇ ਨਾ, ਇਹ ਸਭ ਫਾਲਤੂਗਿਰੀ ਹੈ। ਕੋਈ ਇਹਨਾਂ ਕੋਈ ਕਿਸੇ ਨੂੰ ਸਟੱਡੀ ਨਾਲ ਮਤਲਬ ਨਹੀਂ।
ਤੁਹਾਨੂੰ ਜਿਹੜੇ ਆਪਣੀ ਫੀਲਡ ਦੇ ਐਕਸਪਰਟ ਬੰਦੇ ਹੈਗੇ ਨੇ, ਤੁਹਾਨੂੰ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਉਹਨਾਂ ਦੀ ਸਬਸਕ੍ਰਿਪਸ਼ਨ ਲੈਣੀ ਪੈਂਦੀ ਆ। ਉਹ ਤੁਹਾਨੂੰ ਹਰ ਮਹੀਨੇ ਦੱਸਦੇ ਆ ਕਿ ਸਾਡੀ ਲੈਬ ਨੇ ਆਹ ਰਿਸਰਚ ਕੀਤੀ ਹੈਗੀ ਆ, ਐਂਡ ਤੁਹਾਨੂੰ ਪਿੱਛੇ ਮਾਫੀਆਂ ਮੰਗਦੇ ਨੇ ਕਿ ਆਹ ਰਿਸਰਚ ਦੇ ਵਿੱਚ ਸਾਡੇ ਕੋਲ ਆਹ ਗਲਤੀ ਹੋਈ, ਇਹ ਇੰਪਰੂਵਮੈਂਟ ਹੋ ਗਈ। ਫਿਰ ਮੈਂ ਖੁਦ ਦੇਖਦਾ ਭਾਈ ਕਿ ਇੱਕ ਸਾਲ ਪਹਿਲਾਂ ਉਹਨਾਂ ਦੇ ਜਿਹੜੇ ਡਾਇਲੋਗ ਹੁੰਦੇ ਆ, ਜਿਹੜਾ ਉਹਨਾਂ ਦੀ ਸਟੱਡੀ ਹੁੰਦੀ ਆ, ਉਹ ਖੁਦ ਹੀ ਉਹਨੂੰ ਕਾਊਂਟਰ ਕਰਦੀ ਹੁੰਦੀ ਆ ਇੱਕ ਸਾਲ ਬਾਅਦ, and that is the reason for ਮੈਨੂੰ ਪਤਾ ਲੱਗਿਆ ਕਿ ਇਹਨੂੰ ਮੈਂ ਸੱਚ ਮੰਨ ਕੇ ਨਹੀਂ ਬਹਿ ਜਾਣਾ ਕਿ ਹਾਂ ਵੀ ਇਹਨੇ ਕਹਿਤਾ।
ਜ਼ਿਆਦਾਤਰ ਸਟੱਡੀ ਦੇ ਹਾਲੇ ਤੁਸੀਂ ਲਾਸਟ ਵਾਲੀ ਲਾਈਨ ਪੜ੍ਹੋਗੇ, "More research is needed in this field", ਕਿ ਆਪਾਂ ਨੂੰ ਤਾਂ ਕੋਈ ਫਰਮ ਕੰਕਲੂਜਨ ਨਹੀਂ ਹੈਗਾ। ਤੇ ਜੇਕਰ ਮੈਂ ਆਪਣੇ ਕਿਸੇ ਬਾਇਸ ਨੂੰ ਸਹੀ ਕਰਨਾ ਹੈ ਤਾਂ ਹਾਂ ਜੀ, ਇਹ ਸਟੱਡੀ ਹੈ ਕਹਿੰਦੀ ਐਜ਼ if ਕਿ ਉਹ ਇੱਕ ਫਰਮ ਕੰਕਲੂਜਨ ਹੈ। ਫਰਮ ਕੰਕਲੂਜਨ ਕਿੰਨੇ, ਅਡੈਪਟੇਸ਼ਨ ਜਿਹੜੀ ਹੈ ਨਾ, ਅਡੈਪਟੇਸ਼ਨ ਦੀਆਂ ਗੱਲਾਂ ਨੇ ਇਹ ਸਾਰੀਆਂ, ਮਸਲ ਬਿਲਡਿੰਗ, ਸਟਰੈਂਥ ਬਿਲਡਿੰਗ, ਉਹਦੇ ਉੱਤੇ ਫਰਮ ਕੰਕਲੂਜਨ ਦੇਣਾ is next to impossible. Next to impossible.
ਜੀ, ਬਟ ਜਿਹੜੀ ਸਟੱਡੀ ਦੀ ਮੈਂ ਗੱਲ ਕਰਨ ਲੱਗਾ ਭਾਜੀ, ਇਹਦੇ 'ਚ ਦੱਸਿਆ ਗਿਆ ਕਿ ਇਰੈਕਟਾਈਲ ਡਿਸਫੰਕਸ਼ਨ ਜਿਹੜਾ ਆ, ਮੋਸਟਲੀ ਇੱਕ ਬੰਦਾ ਆ, ਇੱਕ ਬੱਚਾ ਆ, ਇੱਕ ਯੰਗਸਟਰ ਆ ਜੋ 20 ਤੋਂ 30 ਸਾਲ ਦੀ ਏਜ ਗਰੁੱਪ ਦੇ ਵਿੱਚ ਵੈਰੀ ਕਰਦਾ ਹੈ। ਉਹ ਜਿਮ ਜਾ ਰਿਹਾ ਹੈ, he is doing a very beautiful diet, ਉਹਦੀ ਮੂਵਮੈਂਟ ਹੈਗੀ ਆ, he is not addicted to pornography, he is not addicted to masturbation, and still obviously ਹੁਣ ਸਟੱਡੀ 'ਚ ਇਹ ਉਹਨਾਂ ਨੇ ਨਹੀਂ ਦੇਖਿਆ ਕਿ ਕਿਵੇਂ ਉਹ ਕਰ ਰਿਹਾ ਕਿ ਨਹੀਂ ਕਰ ਰਿਹਾ, but still he is facing some erectile dysfunctions. And ਜਿਹੜਾ ਰੀਜ਼ਨ ਉਹਨੇ ਦੱਸਿਆ ਉਹਦੇ ਵਿੱਚ, ਜਿਹੜਾ ਤੁਸੀਂ ਬਾਰ-ਬਾਰ ਗੱਲ ਕਰਦੇ ਪਏ ਹੋ, ਤਾਂ ਮੈਂ ਇਹ ਚੀਜ਼ ਪੋਕ ਕਰਨ ਲੱਗਾ ਆ ਕਿ ਜਿੰਨਾ ਸਟਿਫਨੈਸ, ਜਿੰਨਾ ਸਟ੍ਰੈਸ ਸਾਡੀ ਲਾਈਫ 'ਚ ਹੈਗਾ ਆ, 24 ਘੰਟਿਆਂ ਦੇ ਵਿੱਚ ਆਪਾਂ ਬੈਠ ਕੇ ਫੋਨ ਦੇਖ ਰਹੇ ਹੈਗੇ ਆ, we are not sleeping properly, ਇੱਕ ਘੰਟੇ ਦੇ ਵਰਕਆਊਟ ਦੇ ਨਾਲ ਆਪਾਂ ਉਹਨੂੰ ਸਾਰਾ ਕੁਝ ਕਰ ਨਹੀਂ ਸਕਦੇ। And they just added 10,000 steps into their routine and ਉਹਨਾਂ ਦੀ ਲਾਈਫ ਦੇ ਵਿੱਚ ਇੱਕ ਪੋਜ਼ਿਟਿਵ ਚੇਂਜ ਦੇਖਿਆ। ਇਹ 10,000 ਸਟੈਪ ਦੀ ਕੀ ਪਾਵਰ ਹੈ ਭਾਜੀ?
ਦੇਖੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ ਇਰੈਕਟਾਈਲ ਡਿਸਫੰਕਸ਼ਨ ਦੇ ਉੱਤੇ ਗੱਲ ਕਰਾਂ, ਵੈਸੇ ਤਾਂ ਮੈਂ ਬਹੁਤਾ ਜ਼ਿਆਦਾ ਨਹੀਂ ਹੈਗਾ ਕੋਈ ਐਕਸਪਰਟ, ਲੇਕਿਨ ਮੇਰੇ ਕਿਸੇ ਦੋਸਤ ਨੂੰ ਪ੍ਰੋਬਲਮ ਸੀ ਤੇ ਆਪਾਂ ਉਹਦੇ ਸੈਸ਼ਨ ਦੇ ਵਿੱਚ ਗਏ ਸੀਗੇ, ਜਿ ਸੈਸ਼ਨ ਬੋਲਦਾ ਪਿਆ, ਜਿੱਥੇ ਅਪਾਇੰਟਮੈਂਟ ਲਈ ਸੀ ਨਾ ਉਹਦੇ ਲਈ ਕੋਈ ਕਾਉਂਸਲਿੰਗ ਹੁੰਦੀ, ਬਾਹਰ ਦੀ ਗੱਲ ਹੈ।
ਕਾਉਂਸਲਿੰਗ ਜਿਹੜੀ ਹੁੰਦੀ ਹੈ।
ਤਾਂ ਉੱਥੇ ਇੱਕ ਚੀਜ਼ ਮੈਨੂੰ ਸਿੱਖਣ ਨੂੰ ਮਿਲੀ ਸੀ, ਉਹ ਇਹ ਆ ਕਿ ਈਡੀ ਜਿਹੜਾ ਉਹਦੇ ਵਿੱਚ ਫਿਜ਼ੀਕਲ ਰੀਜ਼ਨ ਹੋ ਸਕਦੇ ਨੇ, ਲੇਕਿਨ ਮੈਂਟਲ ਰੀਜ਼ਨ ਬਹੁਤ ਜ਼ਿਆਦਾ। ਜੇਕਰ ਮੈਨੂੰ ਲੱਗਦਾ ਪਿਆ ਕਿ ਮੇਰੇ ਕੋਲ ਕੁਝ ਨਹੀਂ ਹੋਣਾ, ਤਾਂ ਵਾਕਈ ਮੇਰੇ ਕੋਲ ਕੁਝ ਨਹੀਂ ਹੋਣਾ, ਕੁਝ ਇਸ ਤਰ੍ਹਾਂ ਦਾ ਸਿਸਟਮ ਸਿੱਧੀ ਭਾਸ਼ਾ 'ਚ। ਜੇਕਰ 10,000 ਸਟੈਪਸ ਜਾਂ ਕੋਈ ਇਸ ਤਰ੍ਹਾਂ ਦੀ ਫਿਜ਼ੀਕਲ ਐਕਟੀਵਿਟੀ ਸੀ, ਵਾਕਿੰਗ ਨਾ ਇੱਕ ਥੈਰੇਪਿਊਟਿਕ ਜਿਹੀ ਚੀਜ਼ ਹੈ। ਜੇ ਉਹਦੇ ਨਾਲ ਸਿਰਫ ਤੁਹਾਡੀ ਫਿਜ਼ੀਕਲ ਹੈਲਥ ਦੇ ਉੱਤੇ ਪੋਜ਼ਿਟਿਵ ਅਸਰ ਨਹੀਂ ਆਉਂਦਾ, ਤੁਹਾਡੀ ਮੈਂਟਲ ਹੈਲਥ ਦੇ ਉੱਤੇ ਬਹੁਤ ਜ਼ਿਆਦਾ ਪੋਜ਼ਿਟਿਵ ਅਸਰ ਆਉਂਦਾ ਹੈ, ਇਹ ਮੈਨੂੰ ਲੱਗਦਾ।
ਹੈਸ਼ਟੈਗ ਭਾਜੀ, ਜਿਹੜੇ 10,000 ਸਟੈਪ ਉਹ ਕਰ ਰਹੇ ਆ, they are not allowed to use their phones, they are doing it alone.
ਹੂੰ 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 ਆਹ ਤਾਂ ਗੱਲ ਹੀ ਖਤਮ ਹੋ ਗਈ ਨਾ। ਉਹ ਸਾਰੀਆਂ ਚੀਜ਼ਾਂ ਤੇ ਤੁਸੀਂ ਕੱਢ ਦਿੱਤੀਆਂ ਨਾ ਬਾਹਰ, ਜਿਨ੍ਹਾਂ ਨਾਲ ਸਟ੍ਰੈਸ ਹੈ, ਜਿਨ੍ਹਾਂ ਨਾਲ ਪ੍ਰੋਬਲਮ ਹੈ।
They're doing it alone.
ਲੋਕੀ, ਅਸੀਂ ਤੇ ਚਲੋ ਇੰਸਟਾਗ੍ਰਾਮ ਦੇ ਉੱਤੇ ਬਹੁਤ ਜ਼ਿਆਦਾ ਐਕਟਿਵ ਹਾਂ ਤੇ ਇੰਸਟਾਗ੍ਰਾਮ ਦੀਆਂ ਜਿੰਨੀਆਂ ਵੀ ਬਿਮਾਰੀਆਂ ਨੇ, ਉਹ ਸਾਨੂੰ ਲੱਗੀਆਂ ਹੋਈਆਂ ਨੇ। ਦੂਜੇ ਦੇ ਨਾਲ ਕੰਪੈਰੀਜ਼ਨ ਕਰੀ ਜਾਣਾ, ਉਹਦੇ ਫੋਲੋਅਰ ਇੰਨੇ ਨੇ, ਉਹਦੀਆਂ ਵੀਡੀਓ ਚੱਲਦੀਆਂ ਪਈਆਂ, ਮੈਂ ਰਹਿ ਗਿਆ ਪਿੱਛੇ।
ਮੈਨੂੰ ਉਹਨੇ
ਸਾਨੂੰ ਤਾਂ ਲੱਗੀਆਂ ਹੀ ਲੱਗੀਆਂ, ਪਰ ਨਾਰਮਲ ਬੰਦੇ ਨੂੰ ਵੀ ਹੈਗੀਆਂ। ਨਾਰਮਲ ਬੰਦਾ ਇਹ ਦੇਖਦੇ ਕਿ ਉਹ ਯਾਰ, ਇਹਨੇ ਅੱਜ ਕਾਰ ਲੈ ਲਈ, ਇਹ ਕੱਲ ਨੂੰ ਇਹ ਕੱਲ ਕੁੜੀ ਨਾਲ ਘੁੰਮਦਾ ਪਿਆ, ਅੱਜ ਇਹਦਾ ਵਿਆਹ ਹੋ ਗਿਆ, ਮੈਂ ਤੇ ਰਹਿ ਗਿਆ ਪਿੱਛੇ ਨਾ। ਉਹ ਵੀ ਹੈਗੀ ਹੈ ਸਟੈਪ। ਸੋ ਇਹੋ ਜਿਹੇ ਫੈਕਟਰ ਜੇ ਤੁਸੀਂ ਕੱਢਦੇ ਵੀ ਹੋ, ਪਲੱਸ ਤੁਸੀਂ ਚੰਗੀਆਂ ਚੀਜ਼ਾਂ, ਕੋਈ ਥੈਰੇਪਿਊਟਿਕ ਚੀਜ਼ਾਂ ਤੁਸੀਂ ਐਡ ਕਰਦੇ ਹੋ, ਫੋਰ ਸ਼ੋਰ ਉਹਦਾ ਤੁਹਾਡੀ ਮੈਂਟਲ ਹੈਲਥ ਦੇ ਉੱਤੇ ਪੋਜ਼ਿਟਿਵ ਅਸਰ ਆਏਗਾ। ਤੇ ਜਿਹੜੀਆਂ ਵੀ ਚੀਜ਼ਾਂ ਤੁਹਾਡੀ ਮੈਂਟਲ ਹੈਲਥ ਦੇ ਉੱਤੇ ਡਿਪੈਂਡੈਂਟ ਨੇ, ਫੋਰ ਈਡੀ ਦੀ ਆਪਾਂ ਗੱਲ ਕਰਦੇ ਪਏ, ਉਹ ਵੀ ਇੰਪਰੂਵ ਹੋਣਗੇ ਫੋਰ ਸ਼ੋਰ।
ਇੱਕ ਚੀਜ਼ ਹੋਰ, this is like very contradicting ਜੀ, ਮੈਨੂੰ ਸਮਝ ਨਹੀਂ ਲੱਗੀ ਇਹਦਾ ਕੀ ਆ। ਇੱਕ ਟਾਈਪ ਆਫ ਕੈਟੇਗਰੀ ਹੁੰਦੀ ਹੈ ਜਿਮ ਦੇ ਵਿੱਚ ਜਿਹੜੀ ਢਿੱਡ ਦੇ ਪਿੱਛੇ ਪਈ ਆ, ਮੀਨਸ ਉਹਨਾਂ ਨੂੰ ਜੇ ਰੰਬਾ ਦੇ ਦੋ, ਉਹਨਾਂ ਦਾ ਢਿੱਡ ਪਾੜ ਕੇ ਆਪਣਾ ਤੇ ਫੈਟ ਕੱਢ ਦੇਣ। ਭਾਜੀ, ਉਹ ਜਿਮ ਚ ਆਉਂਦੇ ਆ, ਮਾੜਾ ਵਾਰਮ ਅਪ ਕਰਨਾ, ਪਹਿਲਾਂ ਢਿੱਡ ਦੀ ਐਕਸਰਸਾਈਜ਼ ਆ, ਫਿਰ ਹਾਈਪਰਟ੍ਰੋਫੀ ਸਟਰੈਂਥ ਜੋ ਵੀ ਟ੍ਰੇਨ ਕਰਨਾ, ਐਕਸਰਸਾਈਜ਼ ਲਗਾਈ, ਫਿਰ ਜਾਣ ਤੋਂ ਪਹਿਲਾਂ ਫਿਰ ਢਿੱਡ ਟ੍ਰੇਨ ਕਰਨਾ, ਫਿਰ ਚੱਲ ਜਾਣਾ। And a study is showing ਕਿ too much of abs exercises, ਇੰਨੀ ਫਟੀਗ, ਕਿਉਂਕਿ ਐਬਸ ਆਬਵੀਅਸਲੀ ਸਾਡੇ ਪੈਲਵਿਕ ਏਰੀਆ ਦੇ ਬਹੁਤ ਨੇੜੇ ਹੈਗੀ ਆ, ਇੰਨੀ ਜ਼ਿਆਦਾ ਐਬਸ ਦੀ ਟ੍ਰੇਨਿੰਗ ਕਰਦੇ ਪਏ, ਕੋਰ ਨੂੰ ਇੰਨਾ ਜ਼ਿਆਦਾ ਓਵਰ ਟ੍ਰੇਨ ਕਰਦੇ ਪਏ ਹੈਗੇ ਆ ਕਿ ਉਹ ਵੀ ਚੀਜ਼ ਕਿਤੇ ਨਾ ਕਿਤੇ ਕੰਟਰੀਬਿਊਟ ਕਰਦੀ ਪਈ ਹੈ ਈਡੀ ਨੂੰ, ਇਰੈਕਟਾਈਲ ਡਿਸਫੰਕਸ਼ਨ ਨੂੰ।
ਹਾਂ, ਇਹਦੇ ਬਾਰੇ ਨਹੀਂ ਮੈਨੂੰ ਪਤਾ, ਲੇਕਿਨ ਕੋਈ ਵੀ ਚੀਜ਼ ਜਿਹੜੀ ਹੈ, ਅਤੀ ਕਿਸੇ ਵੀ ਚੀਜ਼ ਦੀ ਹਾਨੀਕਾਰਕ ਹੈ ਤਾਂ ਮਹਾ
ਦੇਖਦੇ ਹੋ ਤੁਸੀਂ ਇਹ ਟਾਈਪ ਆਫ ਕੈਟੇਗਰੀ ਜਿਮ ਦੇ ਵਿੱਚ ਜਿਹੜੀ ਢਿੱਡ ਦੇ ਦੁਆਲੇ ਹੋਈ?
ਭਾਜੀ, ਤੁਸੀਂ ਕਹਿੰਦੇ ਪਏ ਹੋ ਜਿਮ ਦੇ ਵਿੱਚ ਇੱਕ ਕੈਟੇਗਰੀ, ਮੈਨੂੰ ਤਾਂ ਲੱਗਦਾ ਪੂਰਾ ਜਿਮ ਹੀ ਇਦਾਂ ਦਾ। ਉਹ ਜ਼ਿਆਦਾਤਰ ਲੋਕ ਯਾਰ, ਕਿਸੇ ਨੂੰ, ਅਸੀਂ ਫਿਟਨੈਸ ਐਂਥੂਸੀਆਸਟ ਹਾਂ, ਸਾਨੂੰ ਐਕਸਰਸਾਈਜ਼ ਕਰਨਾ ਪਸੰਦ ਹੈ, ਜਿਮ ਜਾਣਾ ਪਸੰਦ ਹੈ, ਵੀਡੀਓ ਬਣਾਉਣੀਆਂ ਪਸੰਦ ਨੇ, ਸਾਰਾ ਕੁਝ ਪਸੰਦ। ਸਾਨੂੰ ਲੱਗਦਾ ਕਿ ਸ਼ਾਇਦ ਸਾਰੀ ਦੁਨੀਆ ਹੀ ਸਾਡੇ ਵਰਗੀ। ਸਾਡੇ ਵਰਗਾ ਨਹੀਂ ਹੈਗਾ ਕੋਈ। ਮੋਸਟ ਆਫ the people, ਉਹਨਾਂ ਨੂੰ ਕੁਛ ਨਹੀਂ ਮਤਲਬ ਹੈਗਾ, ਮੇਰੇ ਡੋਲੇ ਬੰਦੇ, ਮੇਰਾ ਇਹ ਉਹ ਫਲਾਣਾ ਢਿਮਕਾਣਾ, ਮੇਰਾ ਬਸ ਭਰਾ ਢਿੱਡ ਘੱਟ ਕਰਾ ਦੇ।
ਇਹਨੂੰ ਫੜ ਕੇ।
ਬਾਕੀ ਮੇਰਾ ਠੀਕ ਹੈ ਸਾਰਾ ਕੁਝ, ਮੇਰਾ ਢਿੱਡ ਘੱਟ ਕਰਾ ਦੇ। 10 ਦੇ ਵਿੱਚੋਂ 8 ਜਾਂ 9 ਲੋਕ ਜਿਹੜੇ ਨਵੇਂ ਜਿਮ ਜਾਂਦੇ ਨਾ, ਉਹਨਾਂ ਦਾ ਮੇਨ ਕੰਸਰਨ ਇਹੀ ਹੈ, ਮੇਰੀ ਇੱਥੇ ਫੈਟ, ਮੇਰੀ ਉੱਥੇ ਫੈਟ ਹੈ, ਉਹਨੂੰ ਬਸ ਘੱਟ ਕਰਾ ਦਿਓ, ਬਾਕੀ ਮੈਂ ਠੀਕ ਦਿਖਦਾ। ਸੋ ਉਹਨਾਂ ਨੂੰ ਲੱਗਦਾ ਹੈ ਕਿ ਜੇਕਰ ਢਿੱਡ ਦੇ ਉੱਤੇ ਫੈਟ ਹੈ ਤਾਂ ਢਿੱਡ ਦੀਆਂ ਐਕਸਰਸਾਈਜ਼ਾਂ ਕਰੀ ਜਾਓ ਤਾਂ ਖਰੇ ਉਹਦੇ ਨਾਲ ਘੱਟ ਹੋ ਜਾਣਾ ਜਾਂ ਕੁਝ ਹੋ ਜਾਣਾ।
ਤਿੰਨ ਸੱਚ ਦੱਸ ਦਿਓ ਭਾਜੀ ਜਿਹੜੇ ਉਹਨਾਂ ਨੂੰ ਲੱਗਦੇ ਆ ਕਿ ਇਦਾਂ ਹੋ ਜਾਏਗਾ ਤੇ ਢਿੱਡ ਘਟ ਜਾਏਗਾ, ਬਟ ਹੋਣਾ ਕਦੀ ਨਹੀਂ ਹੈ।
ਐਬ ਦੀਆਂ ਐਕਸਰਸਾਈਜ਼ਾਂ ਕਰਨ ਨਾਲ ਢਿੱਡ ਨਹੀਂ ਘਟਣਾ ਭਾਜੀ, ਪਹਿਲੀ ਤਾਂ ਗੱਲ ਹੈ।
ਐਬਸ ਦੀ ਐਕਸਰਸਾਈਜ਼ ਨਾਲ ਢਿੱਡ ਨਹੀਂ ਘਟਣਾ।
ਸਭ ਤੋਂ ਵੱਡਾ ਜਿਹੜਾ ਟਰੁੱਥ ਹੈ।
ਸੱਚ ਹੈ।
ਦੂਜੀ ਗੱਲ ਇਹ ਹੈ ਕਿ ਭੱਜਣਾ ਛੱਡੋ ਭਾਜੀ, ਭੱਜੋ ਨਾ, ਭੱਜ ਭੱਜ ਕੇ ਢਿੱਡ ਘੱਟ ਕਰਨ ਦਾ ਜਿਹੜਾ ਹੈ ਨਾ,
ਉਹ ਰੋਡ ਦੇ ਉੱਤੇ ਦੌੜਨ ਦੇ ਹੁੰਦੇ ਭਾਜੀ, ਹਾਂ।
ਰੋਡ ਦੇ ਉੱਤੇ ਚਾਹੇ ਕਿਤੇ ਵੀ ਤੁਸੀਂ ਦੌੜਦੇ ਹੋ ਨਾ, ਦੌੜ ਦੌੜ ਕੇ ਢਿੱਡ ਘੱਟ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਜਿੰਨੀ ਸਪੀਡ ਤੇ ਢਿੱਡ ਘਟਦਾ ਪਿਆ ਘਟਦਾ ਪਿਆ, ਮੈਂ ਇਹ ਨਹੀਂ ਕਹਿੰਦਾ ਉਹ ਨਹੀਂ ਘਟਦਾ ਪਿਆ, ਉਹ ਵਾਪਸ ਉਨੀ ਤੇਜ਼ੀ ਨਾਲ ਆਉਣਾ ਹੈ। ਕਿਉਂਕਿ ਅੱਜ ਤੁਸੀਂ ਦੌੜਦੇ ਪਏ ਹੋ, ਦੌੜਨਾ ਕੋਈ ਬਹੁਤ ਕਿਤੇ ਕਿਸੇ ਨੂੰ ਪਸੰਦ, ਮੈਂ ਤਾਂ ਕੋਈ ਹਾਰਡਕੋਰ ਤੁਸੀਂ ਸ਼ਦਾਈ ਹੋ ਕਿ ਮੈਂ ਤੇ ਮੇਰਾ ਜ਼ਿੰਦਗੀ ਦਾ ਗੋਲ ਦੌੜਨਾ ਹੈ ਬਸ, ਹੋ ਸਕਦੇ ਨੇ ਕੁਝ ਐਸੇ।
ਡੇਵਿਡ ਗੋਗਿੰਸ ਹੈਗਾ ਇੱਕ।
ਹਾਂ, ਤੇ ਉਹ ਹੋ ਸਕਦੇ ਆ, ਪਰ ਜਿੱਥੇ ਤੱਕ ਮੈਂ ਜਾਣਦਾ ਵਾਂ ਲੋਕਾਂ ਨੂੰ, ਜਿੰਨਿਆਂ ਨੂੰ ਮੈਂ ਮਿਲਿਆ ਵਾਂ, ਦੌੜਨਾ ਕਿਤੇ ਬਹੁਤ ਜ਼ਿਆਦਾ ਪਸੰਦ ਕੋਈ ਨਹੀਂ ਹੈਗਾ। ਜੈਸੇ ਤੁਸੀਂ ਫਿਰ ਛੱਡਣਾ, ਫਿਰ ਵਾਪਸ ਉੱਥੇ ਆਉਣਾ ਸ਼ੁਰੂ ਹੋ ਜਾਣਾ। ਤੇ ਤੀਜੀ ਗੱਲ ਹੈ ਕਿ ਭਰਾਵਾ ਸੱਚਾਈ ਇਹ ਹੈ, ਆਪਣੀਆਂ ਆਦਤਾਂ ਤੁਹਾਨੂੰ ਸੁਧਾਰਨੀਆਂ ਪੈਣੀਆਂ, ਮੂੰਹ ਤੇ ਜੀਭ ਦੇ ਉੱਤੇ ਕੰਟਰੋਲ ਕਰਨਾ ਪੈਣਾ। ਪਹਿਲਾਂ ਤੁਹਾਨੂੰ ਉਹ ਕੰਟਰੋਲ ਲੱਗਣਾ, ਬਾਅਦ ਵਿੱਚ ਉਹੀ ਜਿਹੜਾ ਉਹ ਲਾਈਫ ਸਟਾਈਲ ਬਣ ਜਾਂਦਾ। ਸੋ ਜੀਭ ਦਾ ਸਵਾਦ ਜਿਹੜਾ ਜਦ ਤੱਕ ਨਹੀਂ ਛੱਡੋਗੇ ਤੇ ਢਿੱਡ ਨੂੰ ਭਾਵੇਂ ਤੁਸੀਂ ਰੰਬਾ ਲੈ ਕੇ, ਜਿੱਦਾਂ ਭਾਈ ਨੇ ਕਿਹਾ, ਰੰਬਾ ਲੈ ਕੇ ਖੁਰਪ ਲਓ ਨਾ, ਤਾਂ ਉਹ ਫਿਰ ਵਾਪਸ ਆਵੇਗਾ।